ਦੋਵਾਂ ਨੂੰ ਟਕਰਾਉਣ ਨਾਲ ਆਪਸ ਵਿੱਚ ਹੀ ਅੱਗ ਲੱਗ ਗਈ। ਟਕਰਾਉਣ ਨਾਲ ਜੀ ਨਾਲੇ ਲਪਟਾਂ ਹੋ ਗਈਆਂ। ਕੁਦਰਤੀ ਸਾਡੀ ਨਿਗਾਹ ਪਿੱਛੇ ਨੂੰ, ਟ੍ਰੈਫਿਕ ਸਲੋ ਚੱਲਦਾ ਸੀ, ਅਸੀਂ ਦੌੜ ਕੇ ਦੇਖਿਆ, ਉਹਨਾਂ ਨੂੰ ਸੁਰੱਖਿਆ ਕੱਢਿਆ। ਪਿੱਛੇ ਇੱਕ ਹੋਰ ਮੋਟਰਸਾਈਕਲ ਤੇਜ਼ ਆਉਣ ਕਰਕੇ ਟਕਰਾ ਗਿਆ, ਡਿੱਗਣ ਕਰਕੇ ਉਹ ਫੱਟੜ ਹੋ ਗਿਆ ਸੀਰੀਅਸ, ਉਹਨਾਂ ਨੂੰ ਸਿਵਲ ਹਸਪਤਾਲ ਐਂਬੂਲੈਂਸ ਰਾਹੀਂ ਭੇਜਿਆ ਗਿਆ। ਦੋਵਾਂ ਨੂੰ ਟਕਰਾਉਣ ਨਾਲ ਆਪਸ ਵਿੱਚ ਹੀ ਅੱਗ ਲੱਗ ਗਈ। ਟਕਰਾਉਣ ਨਾਲ ਜੀ ਨਾਲੇ ਲਪਟਾਂ ਹੋ ਗਈਆਂ। ਕੁਦਰਤੀ ਸਾਡੀ ਨਿਗਾਹ ਪਿੱਛੇ ਨੂੰ, ਟ੍ਰੈਫਿਕ ਸਲੋ ਚੱਲਦਾ ਸੀ, ਅਸੀਂ ਦੌੜ ਕੇ ਦੇਖਿਆ, ਉਹਨਾਂ ਨੂੰ ਸੁਰੱਖਿਆ ਕੱਢਿਆ। ਤੇ ਜਿੱਥੇ ਹਾਦਸਾ ਵਾਪਰਿਆ ਉਹ ਤੋਂ ਗਾਹਾਂ ਪੰਜ ਸੌ ਮੀਟਰ ਤੇ ਪੁਲ ਬੰਨ ਕਰਕੇ ਗੱਡੀ ਡਿਵਾਈਡ ਨਾਲ ਟਕਰਾ ਕੇ ਗੱਡੀ ਕੋਈ ਹੋਰ ਕਾਰ ਤੀਜੀ ਪਲਟ ਗਈ।
ਜੀ। ਜੀ। ਜੀ।
ਉਹ 'ਚ ਇੱਕ ਲੇਡੀ ਸੀ, ਇੱਕ ਬੱਚੀ ਸੀ, ਇੱਕ ਡਰਾਈਵਰ ਸੀ ਭਾਈ ਸਾਹਿਬ।
ਜੀ। ਜੀ।
ਉਹਨਾਂ ਨੂੰ ਸੁਰੱਖਿਆ ਬਾਹਰ ਕੱਢ ਕੇ ਦੂਈ ਗੱਡੀ 'ਚ ਭੇਜਤਾ।
ਜੀ।
ਉਹਨਾਂ ਦੇ ਘਰ ਦੇ ਨਾਲ ਉਹਨਾਂ ਦੀਆਂ ਦੋ ਗੱਡੀਆਂ ਸੀ।
ਜੀ।
ਉਸ ਤੋਂ ਬਾਅਦ ਦੇ ਵਿੱਚ ਰੋਡ ਚੱਲ ਰਿਹਾ ਸੀ ਤੇ ਅਸੀਂ ਉੱਥੋਂ ਜਦ ਪਿੱਛੇ ਨੂੰ ਦੇਖਿਆ ਵੀ ਟ੍ਰੈਫਿਕ ਸਲੋ ਹੋ ਗਿਆ, ਵੀ ਕੀ ਕਾਰਨ ਆ।
ਜੀ। ਜੀ।
ਇਹ ਤਾਂ ਪਿੱਛੇ ਦੋ ਗੱਡੀਆਂ ਜਿੱਥੇ ਅਸੀਂ ਖੜੇ ਸੀ ਪੰਜ ਸੌ ਮੀਟਰ ਤੇ, ਦੋ ਹੀ ਟਕਰਾ ਗਈਆਂ, ਇਹਨਾਂ ਦੇ ਵਿੱਚ ਅੱਗ ਨਿਕਲ ਰਹੀ ਸੀ।
ਜੀ। ਜੀ।
ਜਦੋਂ ਅੱਗ ਨਿਕਲ ਰਹੀ ਸੀ ਤਾਂ ਅਸੀਂ ਦੌੜ ਕੇ ਆਣ ਕੇ ਦੇਖਿਆ ਤੇ ਗੱਡੀਆਂ ਦੋ ਹੀ ਅੱਗ ਲੱਗਣ ਅੱਗ ਦੀਆਂ ਲਪਟਾਂ ਜ਼ਿਆਦਾ ਹੋ ਗਈਆਂ। ਫਿਰ ਉਹ ਬੰਦੇ ਜਿਹੜੇ ਉਹਨਾਂ ਨੂੰ ਸੁਰੱਖਿਆ ਕੱਢਿਆ, ਸੁਰੱਖਿਆ ਕੱਢ ਕੇ ਉਹਨਾਂ ਨੂੰ ਫਾਸਟ ਏਡ ਦੇ ਕੇ ਹਸਪਤਾਲ ਭੇਜਿਆ। ਉਹਦੇ ਪਿੱਛੇ ਇੱਕ ਹੋਰ ਮੋਟਰਸਾਈਕਲ ਤੇਜ਼ ਆਉਣ ਕਰਕੇ ਟਕਰਾ ਗਿਆ, ਡਿੱਗਣ ਕਰਕੇ ਉਹ ਫੱਟੜ ਹੋ ਗਿਆ ਸੀਰੀਅਸ, ਉਹਨਾਂ ਨੂੰ ਸਿਵਲ ਹਸਪਤਾਲ ਐਂਬੂਲੈਂਸ ਰਾਹੀਂ ਭੇਜਿਆ ਗਿਆ।
ਫਗਵਾੜੇ ਭੇਜਿਆ?
ਫਗਵਾੜੇ, ਮਿੰਟੋ ਮਿੰਟ ਸਿਵਲ ਹਸਪਤਾਲ ਫਗਵਾੜਾ।
ਇਹਦੇ 'ਚ ਕੋਈ ਇਹਦੇ 'ਚ ਕੋਈ ਕਿਸੇ ਦੀ ਡੈਥ ਵੀ ਹੋਈ ਹੈ?
ਨਹੀਂ, ਇੱਥੇ ਅਸੀਂ ਫੱਟੜ ਭੇਜਤੇ ਸੀ।
ਜੀ।
ਸਾਨੂੰ ਬਾਅਦ ਚ ਪਤਾ ਲੱਗਾ ਵੀ ਐਂਬੂਲੈਂਸ ਦਾ ਫੋਨ ਆਇਆ, ਕਹਿੰਦਾ ਵੀ ਇੱਕ ਦੀ ਉੱਥੇ ਪਹੁੰਚ ਕੇ ਡੈਥ ਹੋ ਗਈ ਸਿਵਲ ਹਸਪਤਾਲ।
ਯਾਨੀ ਕਿ ਜਿਹੜੀ ਸੂਚਨਾ
ਜਦੋਂ ਇੱਥੋਂ ਉਹਨੂੰ ਫੱਟੜ ਨੂੰ ਭੇਜਿਆ, ਇੱਥੇ ਨਹੀਂ ਹੋਈ।
ਜਿਹੜਾ ਫੱਟੜ ਜਿਹੜਾ ਬਾਈਕ ਸਵਾਰ ਸੀਗਾ ਉਹ?
ਇੱਥੇ ਨਹੀਂ ਹੋਈ।
ਉਹ ਬਾਈਕ ਸਵਾਰ ਸੀ, ਮੋਟਰਸਾਈਕਲ ਵਾਲਾ ਜੀ।
ਅੱਛਾ, ਉਹਦੀ ਡੈਥ ਹੋ ਗਈ ਹੈ।
ਉਹ ਦੋ ਜਾਣੇ ਸੀ, ਇੱਕ ਫੱਟੜ, ਦੋ ਫੱਟੜ ਹੋ ਗਏ, ਇੱਕ ਦੀ ਲੱਤ ਟੁੱਟ ਗਈ ਸੀ, ਦੂਜਾ ਜੀ ਸੀਰੀਅਸ ਸੀ। ਦੋਹਾਂ ਨੂੰ ਐਂਬੂਲੈਂਸ ਲਾਗੇ ਸੀ ਸਾਡੇ ਖੜੀ, ਹਾਈਵੇ ਜਾਏ ਮੰਗਾ ਕੇ ਉਹਨੂੰ ਸਿਵਲ ਹਸਪਤਾਲ ਫਗਵਾੜਾ ਭੇਜਿਆ ਗਿਆ। ਦੋਹਾਂ ਨੂੰ ਟਕਰਾਉਣ ਨਾਲ ਆਪਸ ਵਿੱਚ ਹੀ ਅੱਗ ਲੱਗ ਗਈ। ਟਕਰਾਉਣ ਨਾਲ ਜੀ ਨਾਲੇ ਲਪਟਾਂ ਹੋ ਗਈਆਂ। ਕੁਦਰਤੀ ਸਾਡੀ ਨਿਗਾਹ ਪਿੱਛੇ ਨੂੰ, ਟ੍ਰੈਫਿਕ ਸਲੋ ਚੱਲਦਾ ਸੀ, ਅਸੀਂ ਦੌੜ ਕੇ ਦੇਖਿਆ, ਉਹਨਾਂ ਨੂੰ ਸੁਰੱਖਿਆ ਕੱਢਿਆ। ਪਿੱਛੇ ਇੱਕ ਹੋਰ ਮੋਟਰਸਾਈਕਲ ਤੇਜ਼ ਆਉਣ ਕਰਕੇ ਟਕਰਾ ਗਿਆ, ਡਿੱਗਣ ਕਰਕੇ ਉਹ ਫੱਟੜ ਹੋ ਗਿਆ ਸੀਰੀਅਸ, ਉਹਨਾਂ ਨੂੰ ਸਿਵਲ ਹਸਪਤਾਲ ਐਂਬੂਲੈਂਸ ਰਾਹੀਂ ਭੇਜਿਆ ਗਿਆ। ਦੋਹਾਂ ਨੂੰ ਟਕਰਾਉਣ ਨਾਲ ਆਪਸ ਵਿੱਚ ਹੀ ਅੱਗ ਲੱਗ ਗਈ। ਟਕਰਾਉਣ ਨਾਲ ਜੀ ਨਾਲੇ ਲਪਟਾਂ ਹੋ ਗਈਆਂ। ਕੁਦਰਤੀ ਸਾਡੀ ਨਿਗਾਹ ਪਿੱਛੇ ਨੂੰ, ਟ੍ਰੈਫਿਕ ਸਲੋ ਚੱਲਦਾ ਸੀ, ਅਸੀਂ ਦੌੜ ਕੇ ਦੇਖਿਆ, ਉਹਨਾਂ ਨੂੰ ਸੁਰੱਖਿਆ ਕੱਢਿਆ। ਤੇ ਜਿੱਥੇ ਹਾਦਸਾ ਵਾਪਰਿਆ ਉਹ ਤੋਂ ਗਾਹਾਂ ਪੰਜ ਸੌ ਮੀਟਰ ਤੇ ਪੁਲ ਬੰਨ ਕਰਕੇ ਗੱਡੀ ਡਿਵਾਈਡ ਨਾਲ ਟਕਰਾ ਕੇ ਗੱਡੀ ਕੋਈ ਹੋਰ ਕਾਰ ਤੀਜੀ ਪਲਟ ਗਈ।
ਜੀ। ਜੀ। ਜੀ।
ਉਹ 'ਚ ਇੱਕ ਲੇਡੀ ਸੀ, ਇੱਕ ਬੱਚੀ ਸੀ, ਇੱਕ ਡਰਾਈਵਰ ਸੀ ਭਾਈ ਸਾਹਿਬ।
ਜੀ। ਜੀ।
ਉਹਨਾਂ ਨੂੰ ਸੁਰੱਖਿਆ ਬਾਹਰ ਕੱਢ ਕੇ ਦੂਈ ਗੱਡੀ 'ਚ ਭੇਜਤਾ।
ਜੀ।
ਉਹਨਾਂ ਦੇ ਘਰ ਦੇ ਨਾਲ ਉਹਨਾਂ ਦੀਆਂ ਦੋ ਗੱਡੀਆਂ ਸੀ।
ਜੀ।
ਉਸ ਤੋਂ ਬਾਅਦ ਦੇ ਵਿੱਚ ਰੋਡ ਚੱਲ ਰਿਹਾ ਸੀ ਤੇ ਅਸੀਂ ਉੱਥੋਂ ਜਦ ਪਿੱਛੇ ਨੂੰ ਦੇਖਿਆ ਵੀ ਟ੍ਰੈਫਿਕ ਸਲੋ ਹੋ ਗਿਆ, ਵੀ ਕੀ ਕਾਰਨ ਆ।
ਜੀ। ਜੀ।
ਇਹ ਤਾਂ ਪਿੱਛੇ ਦੋ ਗੱਡੀਆਂ ਜਿੱਥੇ ਅਸੀਂ ਖੜੇ ਸੀ ਪੰਜ ਸੌ ਮੀਟਰ ਤੇ, ਦੋ ਹੀ ਟਕਰਾ ਗਈਆਂ, ਇਹਨਾਂ ਦੇ ਵਿੱਚ ਅੱਗ ਨਿਕਲ ਰਹੀ ਸੀ।
ਜੀ। ਜੀ।
ਜਦੋਂ ਅੱਗ ਨਿਕਲ ਰਹੀ ਸੀ ਤਾਂ ਅਸੀਂ ਦੌੜ ਕੇ ਆਣ ਕੇ ਦੇਖਿਆ ਤੇ ਗੱਡੀਆਂ ਦੋ ਹੀ ਅੱਗ ਲੱਗਣ ਅੱਗ ਦੀਆਂ ਲਪਟਾਂ ਜ਼ਿਆਦਾ ਹੋ ਗਈਆਂ। ਫਿਰ ਉਹ ਬੰਦੇ ਜਿਹੜੇ ਉਹਨਾਂ ਨੂੰ ਸੁਰੱਖਿਆ ਕੱਢਿਆ, ਸੁਰੱਖਿਆ ਕੱਢ ਕੇ ਉਹਨਾਂ ਨੂੰ ਫਾਸਟ ਏਡ ਦੇ ਕੇ ਹਸਪਤਾਲ ਭੇਜਿਆ। ਉਹਦੇ ਪਿੱਛੇ ਇੱਕ ਹੋਰ ਮੋਟਰਸਾਈਕਲ ਤੇਜ਼ ਆਉਣ ਕਰਕੇ ਟਕਰਾ ਗਿਆ, ਡਿੱਗਣ ਕਰਕੇ ਉਹ ਫੱਟੜ ਹੋ ਗਏ ਸੀਰੀਅਸ, ਉਹਨਾਂ ਨੂੰ ਸਿਵਲ ਹਸਪਤਾਲ ਐਂਬੂਲੈਂਸ ਰਾਹੀਂ ਭੇਜਿਆ ਗਿਆ ਫਗਵਾੜੇ, ਮਿੰਟੋ ਮਿੰਟ ਸਿਵਲ
ਫਗਵਾੜੇ ਭੇਜਿਆ।
ਇਹਦੇ 'ਚ ਕੋਈ ਇਹਦੇ 'ਚ ਕੋਈ ਕਿਸੇ ਦੀ ਡੈਥ ਵੀ ਹੋਈ ਹੈ?
ਹਸਪਤਾਲ ਫਗਵਾੜਾ। ਨਹੀਂ, ਇੱਥੇ ਅਸੀਂ ਫੱਟੜ ਭੇਜਤੇ ਸੀ।
ਜੀ।
ਸਾਨੂੰ ਬਾਅਦ ਚ ਪਤਾ ਲੱਗਾ ਵੀ ਐਂਬੂਲੈਂਸ ਦਾ ਫੋਨ ਆਇਆ, ਕਹਿੰਦਾ ਵੀ ਇੱਕ ਦੀ ਉੱਥੇ ਪਹੁੰਚ ਕੇ ਡੈਥ ਹੋ ਗਈ ਸਿਵਲ ਹਸਪਤਾਲ।
ਯਾਨੀ ਕਿ ਜਿਹੜੀ ਸੂਚਨਾ
ਜਦੋਂ ਇੱਥੋਂ ਉਹਨੂੰ ਫੱਟੜ ਨੂੰ ਭੇਜਿਆ, ਇੱਥੇ ਨਹੀਂ ਹੋਈ।
ਜਿਹੜਾ ਫੱਟੜ ਜਿਹੜਾ ਬਾਈਕ ਸਵਾਰ ਸੀਗਾ ਉਹ
ਇੱਥੇ ਨਹੀਂ ਹੋਈ।
ਉਹ ਬਾਈਕ ਸਵਾਰ ਸੀ, ਮੋਟਰਸਾਈਕਲ ਵਾਲਾ ਜੀ।
ਅੱਛਾ, ਉਹਦੀ ਡੈਥ ਹੋ ਗਈ ਹੈ।
ਉਹ ਦੋ ਜਾਣੇ ਸੀ, ਇੱਕ ਫੱਟੜ, ਦੋ ਫੱਟੜ ਹੋ ਗਏ, ਇੱਕ ਦੀ ਲੱਤ ਟੁੱਟ ਗਈ ਸੀ, ਦੂਜਾ ਜੀ ਸੀਰੀਅਸ ਸੀ। ਦੋਹਾਂ ਨੂੰ ਐਂਬੂਲੈਂਸ ਲੱਗ ਗਈ ਸੀ ਸਾਡੇ ਖੜੀ ਹਾਈਵੇ ਜਾਏ ਮੰਗਾ ਕੇ ਉਹਨੂੰ ਸਿਵਲ ਹਸਪਤਾਲ ਫਗਵਾੜਾ ਭੇਜਿਆ ਗਿਆ।
ਅੱਗ ਦਾ।